ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਹਾਂਜੀ?
ਨਿਰਮਲ ਸਿੰਘ ਹੈ ਜੀ।
ਨਿਰਮਲ ਸਿੰਘ।
ਹਾਂਜੀ ਹਾਂਜੀ।
ਕਿ ਪਾਣੀ ਕਿੱਥੋਂ ਆ ਰਿਹਾ?
ਪਾਣੀ ਜੀ ਇੱਥੇ ਆਪਣਾ ਟਿਊਬਵੈੱਲ ਕਰਾਏ ਹੋਏ।
ਨਹੀਂ, ਇਹ ਪਾਣੀ ਕਿੱਥੋਂ ਆ?
ਇਹ ਮੋਟਰਾਂ ਕਰਾਈਆਂ ਹੋਈਆਂ ਕਿ ਆਪਣਾ ਦੂਆ।
ਇਹ ਮੋਟਰ ਦਾ ਪਾਣੀ ਹੈ?
ਹਾਂਜੀ, ਮੋਟਰ ਦਾ ਪਾਣੀ।
ਤੇ ਤੁਹਾਡੀ ਪੈਲੀ ਨੂੰ ਲੱਗ ਰਿਹਾ?
ਹਾਂਜੀ, ਸਾਡੀ ਪੈਲੀ ਦਾ।
ਤੇ ਪਾਣੀ ਇੰਨਾ ਪੀਲਾ ਕਿਉਂ ਹੈ?
ਪਾਣੀ ਜੀ ਇੱਧਰ ਫੈਕਟਰੀਆਂ ਨੇ ਜਿੱਦਾਂ ਆਪਣਾ ਥੱਲੇ ਪੈਪ ਕੱਢੇ ਹੋਏ ਗੰਦੇ ਪਾਣੀ ਦੇ।
ਅੱਛਾ।
ਨੀਚੇ ਵਾਲਾ ਪਾਣੀ ਪੀਣੇ ਵਾਲਾ ਦੁੱਧ ਹੈਗਾ ਆਨਾ ਖਰਾਬ ਕਰਤਾ ਵਾ।
ਅੱਛਾ।
ਫਸਲ ਹੁੰਦੀ ਹੈ, ਇਹ ਵੀ ਪਾਣੀ ਨਾਲ ਖਰਾਬ ਹੁੰਦੀ ਹੈ ਜੀ ਫਸਲ। ਪਾਣੀ ਹੁਣ ਤੁਸੀਂ ਆਪ ਦੇਖ ਸਕਦੇ ਹੋ ਤੇ ਇੱਦਾਂ ਦਾ ਪੀਲਾ ਪਾਣੀ ਬਿਲਕੁਲ ਜ਼ਹਿਰ ਹੈ ਜੀ ਇਸ ਟਾਈਮ।
ਅੱਛਾ। ਤੇ ਫਿਰ ਪਾਈਪ ਕਿਹਨੇ ਲਾ ਕੇ ਦਿੱਤੇ?
ਇਹ ਪਾਈਪ ਹੈ ਜੀ, ਇਹ ਮਾਲਕਾਂ ਨੇ ਲਾਈ ਹੈ।
ਫੈਕਟਰੀ ਵਾਲਿਆਂ ਨੇ ਲਾ ਕੇ ਦਿੱਤੀ?
ਹਾਂਜੀ ਹਾਂਜੀ, ਨਹੀਂ ਪਾਈਪ ਹੈ ਅਸੀਂ ਆਪਣੇ ਪੈਸੇ ਨਾਲ ਲਾਈ ਜੀ, ਫੈਕਟਰੀ ਵਾਲਿਆਂ ਦਾ ਇਹ 'ਚ ਕੋਈ ਰੋਲ ਨਹੀਂ।
ਅੱਛਾ। ਅੱਛਾ।
ਫੈਕਟਰੀ ਵਾਲੇ ਕੋਈ ਪੁੱਛਦੇ ਨਹੀਂ ਹੈਗੇ ਕਿ ਕੋਈ ਜ਼ਿਮੀਂਦਾਰ ਕਿੱਦਾਂ ਆ ਜਾਂ ਤੇ ਕਿਹੜੇ ਹਾਲਾਤ ਵਿੱਚ ਹੈ, ਪਾਣੀ ਸਾਨੂੰ ਸਹੀ ਮਿਲਦਾ ਜਾਂ ਨਹੀਂ ਮਿਲਦਾ।
ਤੇ ਜਿੰਨੇ ਫੈਕਟਰੀ ਵਾਲੇ ਗੰਦਾ ਪਾਣੀ ਇਸੇ ਕਿਵੇਂ ਤੋਂ?
ਫੈਕਟਰੀ ਵਾਲੇ ਜੀ ਅੰਡਰਗਰਾਉਂਡ ਨੀਚੇ ਪੈਪ ਬੱਧੇ ਹੋਏ ਜੀ ਉਹਨਾਂ ਨੇ।
ਅੱਛਾ।
ਹਾਂਜੀ, ਕੋਈ ਕੇਅਰ ਨਹੀਂ ਕਰਦਾ ਨਾ ਕੋਈ ਚੁੱਕਦਾ ਜੀ।
ਤੇ ਤੁਹਾਡਾ ਪਿੰਡ ਕਿਹੜਾ?
ਮੇਰਾ ਪਿੰਡ ਫਤਿਹਪੁਰ ਹੈ।
ਫਤਿਹਪੁਰ ਇੱਕ ਹੋਰ ਵੀ ਤਾਂ ਪਿੰਡ ਪੈਂਦਾ।
ਸਰ, ਇਹ ਜਿਹੜਾ ਇੱਥੇ ਮੰਨ ਏਰੀਏ ਪੈਂਦਾ, ਇਹ ਦੀ ਤੇਲਾ ਤੱਤਵ ਹੈ ਜੀ ਆਪਣਾ, ਇਹ ਰੋਡ ਦੇ ਨਾਲ ਪੈ ਜਾਂਦਾ ਫਤਿਹਪੁਰ।
ਹੂੰ।
ਹਾਂਜੀ।
ਇਹ ਤੇ ਕਮਾਦਾਂ ਨੂੰ ਲਾ ਰਹੇ ਹੋ?
ਕਿ ਕਮਾਦਾਂ ਨੂੰ ਵੀ ਲਾ ਰਹੇ ਜੀ, ਮੱਕੀ ਟਿੱਕੀ ਹੋਈ ਹੈ, ਮੱਕੀ ਨੂੰ ਵੀ ਲਾ ਰਹੇ।
ਅੱਛਾ, ਪਰ ਇਹ ਤੋਂ ਸੱਤ ਫੁੱਟ ਸੱਤ ਫੁੱਟ ਦਾ ਉੱਪਰ ਹੀ ਹੈ, ਇਹ ਬੰਨ ਤੇ ਜਮਾ ਤੁਹਾਡਾ ਅੱਗੇ।
ਤੇ ਇਹ ਫੈਕਟਰੀ ਵਾਲੇ ਨੇ ਗਰਾਊਂਡ ਦੇ ਉੱਪਰੋਂ ਵੀ ਪਾਈਪ ਪਾਈ ਹੋਈ ਹੈ। ਗਰਾਊਂਡ ਤੇ ਇੱਕੋ ਨਹੀਂ ਕਰਿਆ, ਇੱਕੀ ਬੇਸੀ ਦੇ ਇੱਕ ਦੇ ਵਿੱਚ ਪਾਣੀ ਆਉਂਦਾ ਉਹ ਬੰਦ ਕਰਾਤਾ ਪੰਚਾਇਤ ਨੇ।
ਅੱਛਾ, ਕਿਹੜੀ ਬਰੀਕੀ ਦੀ?
ਤੇ ਚੈਫਾ ਵੀ ਕਹਿੰਦਾ ਜੀ, ਬੜਾ ਨਹੀਂ ਪੈਂਦਾ, ਫਤਿਹਪੁਰ ਵੀ ਕਹਿੰਦਾ।
ਇਹਨਾਂ ਨੇ ਰੌਲਾ ਪਾਇਆ ਸੀ?
ਆ ਚਾਹੇ ਰੌਲਾ ਰੂਲਾ ਪਾ ਇਹਨਾਂ ਨੇ ਬੰਦ ਵੀ ਕਰਾਇਆ, ਬਾਕੀ ਉਹਨਾਂ ਨੇ ਪਾਣੀ ਦੇ ਪੱਖ ਨੇ ਪੱਧਰ ਹੀ ਦੇ ਗਿਆ ਕਿ ਧਰਤੀ ਦੇ ਵਿੱਚ ਮੈਂ ਪੈਪ।
ਇਹ ਤਾਂ ਫਿਰ ਇਹ ਸਿੰਮਦਾ ਹੋਣਾ, ਦਰਿਆ ਨੂੰ ਵੀ ਸਿੰਮਦਾ ਹੋਣਾ ਸਾਰਾ ਪਾਣੀ।
ਕਿੰਮਦਾ ਜੀ, ਨਾਲ ਨਾਲ ਜਾ ਕੇ ਦੇਖ ਲਓ, ਗੰਦਾ ਪਾਣੀ ਨਹੀਂ ਪਾਣੀ ਸ਼ਹਿਰ ਪਾਣੀ ਦਰਿਆ ਦਾ ਉੱਧਰ ਵੀ ਹੋਊਗਾ।
ਇੱਧਰਲੇ ਪਾਸੇ ਗੰਦਾ।
ਹਾਂਜੀ, ਇੱਧਰਲੇ ਪਾਸੇ ਗੰਦਾ।
ਠੀਕ ਹੈ। ਕੀ ਨਾਂ ਤੁਹਾਡਾ?
ਮੇਰਾ ਨਾਮ ਨਵੀਂ ਹਮੇ।
ਇੱਕ ਹੋਰ ਪਿੰਡ ਵੀ ਪੈਂਦਾ ਨਾ ਇੱਥੇ, ਬੇਲਾ ਤਾਜੋਵਾਲ।
ਇਹ ਇਹ ਵੀ ਬੇਲਾ ਤਾਜੋਵਾਲ ਹੈ ਜੀ, ਕੋਈ ਬੇਲਾ ਤਾਜੋਵਾਲ ਬੇਕਰ ਕਹਿੰਦਾ।
ਉਹ ਵੀ ਮਾਰ ਪੈਂਦਾ, ਉਹਨੂੰ ਵੀ ਮਾਰ ਪੈਂਦੀ।
ਸਾਰੇ ਸਾਰੇ ਪਿੰਡਾਂ ਦੇ ਬੈਲ ਮਾਜਰਾ ਉੱਪਰੋਂ ਹੋ ਗਿਆ, Tounsa ਹੋ ਗਿਆ, ਤਾਜੋਵਾਲ ਹੋ ਗਿਆ, ਸਾਰੇ ਪਿੰਡਾਂ ਨੂੰ ਮਾਰ ਪੈਂਦੀ ਚਾਹੀ ਕੇ ਬੰਦ ਦੀ ਸੋ।
ਅਸੀਂ ਇਸ ਟਾਈਮ ਸਤਲੁਜ ਦਰਿਆ ਦੇ ਕੰਢੇ ਤੋਂ ਅ, ਬੋਲ ਰਹੇ ਹਾਂ। ਸਤਲੁਜ ਦਰਿਆ ਦੇ ਕੰਢੇ ਤੇ ਆ ਪਿੰਡ ਤਾਜੇਵਾਲ, ਬੇਲਾ ਤਾਜੇਵਾਲ, ਜ਼ਿਲ੍ਹਾ ਨਵਾਂਸ਼ਹਿਰ। ਜਿਸ ਤਰ੍ਹਾਂ ਕਿ ਸਾਨੂੰ ਪਿੰਡ ਵਾਲਿਆਂ ਨੇ ਦੱਸਿਆ ਕਿ ਜਿੰਨਾ ਜ਼ਹਿਰੀਲਾ ਗੰਦਾ ਪਾਣੀ ਮਿੱਲਾਂ ਦਾ, ਖਾਸ ਕਰਕੇ ਖਾਸ ਤੌਰ ਤੇ ਇਸ ਜਗ੍ਹਾ ਤੇ ਜਿੱਥੇ ਅਸੀਂ ਬੈਠੇ ਹਾਂ, ਪੇਪਰ ਮਿਲ ਨੇ ਪਾਈਪਾਂ ਪਾਈਆਂ ਹੋਈਆਂ ਨੇ ਤੇ ਇਹ ਤੁਸੀਂ ਦੇਖ ਰਹੇ ਹੋ, ਇਹ ਬੋਰ ਕੀਤਾ ਹੋਇਆ ਹੈ ਦਰਿਆ ਦੇ ਕੰਢੇ ਤੇ। ਬੋਰ ਕਰਨ ਦਾ ਕੀ ਮਤਲਬ ਬਣਦਾ ਹੈ? ਤੇ ਆਹ ਦੇਖੋ, ਜਿਹੜਾ ਆਹ ਪਾਣੀ ਨਿਕਲਦਾ ਹੈ, ਇਹ ਮੱਗਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹਨੂੰ ਕਿਸ ਤਰ੍ਹਾਂ ਜੰਗ ਲੱਗ ਰਿਹਾ ਹੈ। ਇਹ ਲਾਲ ਰੰਗ ਦਾ ਸਾਰਾ ਇਹ ਆ ਆਹ ਸਾਰਾ ਜਿਹੜਾ ਟੌਕਸਿਕ ਹੈਗਾ, ਜਿਹੜਾ ਇਹ ਜ਼ਹਿਰੀਲਾ ਪਾਣੀ, ਇਹ ਥੱਲੇ ਜ਼ਮੀਨ 'ਚ ਜਾ ਕੇ ਨਾਲ ਹੀ ਸਤਲੁਜ ਦਰਿਆ 'ਚ ਪੈਂਦਾ ਜਾ ਕੇ। ਜਿਹੜੇ ਮਿਲ ਵਾਲੇ ਨੇ, ਉਹ ਗੰਦਾ ਪਾਣੀ ਕਿਸ ਤਰ੍ਹਾਂ ਅੰਡਰਗਰਾਉਂਡ ਪਾਈਪਾਂ ਪਾ ਕੇ, ਪਾਈਪਾਂ ਦੇ ਰਾਹੀਂ ਸਤਲੁਜ ਦਾ ਜਿਹੜਾ ਰਿਵਰ ਬੈੱਡ ਹੈ, ਉਹ ਸਤਲੁਜ ਦਰਿਆ 'ਚ ਪਾਣੀ ਸਾਰਾ ਜਾਂਦਾ ਹੈ। ਨਾਲ ਨਾਲ ਪਾਈਪਾਂ ਪਾਈਆਂ ਤੇ ਉਹ ਦਰਿਆ 'ਚ ਵੀ ਸਿੰਮਦਾ। ਇਹ ਤੁਸੀਂ ਦੇਖ ਰਹੇ ਹੋ, ਇਸ ਤਰ੍ਹਾਂ ਦੇ ਕਈ ਬੋਰ ਇੱਥੇ ਲੱਗੇ ਹੋਏ ਨੇ। ਪਾਈਪਾਂ ਤੋਂ ਇਹ ਬੋਰ ਦੇ ਰਾਹੀਂ ਪਾਣੀ, ਪਾਈਪਾਂ ਤੋਂ ਗੰਦਾ ਪਾਣੀ ਕੱਢ ਕੇ ਇਹਦੇ 'ਚ ਪੈਂਦਾ। ਤੁਸੀਂ ਦੇਖ ਸਕਦੇ ਹੋ, ਜੇ ਇਹ ਘਾਹ ਵੀ ਦੇਖੋ ਕਿਵੇਂ ਲਾਲ ਹੋਈ ਹੋਈ ਹੈ। ਮੇਰੇ ਆਲੇ ਦੁਆਲੇ ਦੇਖੋ, ਜਿੰਨਾ ਝਾੜ ਨੂੰ ਪਾਣੀ ਲੱਗਿਆ ਹੈ। ਇਹ ਸਤਲੁਜ ਦਰਿਆ ਦੇ ਕੰਢੇ ਤੇ ਤੁਸੀਂ ਦੇਖਿਆ ਕਿਵੇਂ ਇਹ ਪਾਣੀ, ਸਾਰਾ ਪਾਣੀ ਜਿਹੜਾ ਹੈ, ਕਿਵੇਂ ਧਰਤੀ ਸਬਮਰਜ ਹੋ ਰਿਹਾ ਹੈ, ਕਿਵੇਂ ਧਰਤੀ ਸਮਾ ਕੇ ਸਾਰਾ ਸਲੋਪ ਇੱਧਰਲੇ ਪਾਸੇ ਢਲਾਨ, ਔਰ ਕਿਵੇਂ ਦਰਿਆ 'ਚ ਜਾ ਕੇ ਸਾਰਾ ਜ਼ਹਿਰੀਲਾ ਪਾਣੀ ਕਿਸ ਤਰ੍ਹਾਂ ਸਤਲੁਜ ਦਰਿਆ 'ਚ ਮਿਲ ਰਿਹਾ ਹੈ ਸਰੇਆਮ। ਔਰ ਪਿੰਡਾਂ ਵਾਲੇ ਦਾ ਕਹਿਣਾ ਹੈ ਕਿ ਇਹ ਸਾਰਾ ਪਾਣੀ ਜਿਹੜਾ ਜ਼ਹਿਰੀਲਾ ਪਾਣੀ ਰਾਤ ਨੂੰ ਸੁੱਟਦੇ ਨੇ। ਰਾਤ ਨੂੰ ਇੱਥੇ ਮੋਟਰਾਂ ਚੱਲਦੀਆਂ ਨੇ ਔਰ ਮੋਟਰਾਂ ਦੇ ਰਾਹੀਂ ਇਹ ਪਾਣੀ ਜਿਹੜਾ ਇਸ ਧਰਤੀ 'ਚ ਜਾਂਦਾ। ਜਿੱਥੇ ਅਸੀਂ ਖੜੇ ਹਾਂ, ਇਹ ਸਾਰਾ ਸਿਮਦਾ ਪਾਣੀ ਜਾ ਕੇ ਦਰਿਆ 'ਚ ਪੈਂਦਾ। ਮੈਂ ਹਾਂ Story Talk channel ਤੋਂ ਪ੍ਰਭਜੀਤ ਸਿੰਘ। ਜੇ ਤੁਹਾਨੂੰ ਇਹ ਸਾਡੀ ਸਟੋਰੀ ਚੰਗੀ ਲੱਗੀ, ਜੇ ਤੁਹਾਨੂੰ ਲੱਗਿਆ ਕਿ ਹਾਂ, ਇਹ ਲੋਕਾਂ ਦਾ ਮੁੱਦਾ ਅਸੀਂ ਸਹੀ ਉਭਾਰਿਆ ਹੈ, ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ Story Talk channel ਨੂੰ ਵੀ ਸਬਸਕ੍ਰਾਈਬ ਕਰੋ। ਮੈਂ ਹਾਂ ਪ੍ਰਭਜੀਤ ਸਿੰਘ, ਆਪਣੇ ਕੈਮਰਾ ਕ੍ਰਿਊ ਮਨਪ੍ਰੀਤ ਸਿੰਘ ਤੇ ਅਰਸ਼ਪ੍ਰੀਤ ਸਿੰਘ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ, ਆਦਾਬ।